ਮਲੋਏ ਦੇ ਵਿੱਚ ਇੱਕ ਨਵਾਂ ਡੰਪਿੰਗ ਯਾਰਡ ਖੜਾ ਕੀਤਾ ਜਾ ਰਿਹਾ, ਜਿਸ ਦੇ ਕਾਰਨ ਜੋ ਆਸ-ਪਾਸ ਦੇ ਲੋਕ ਨੇ ਉਹਨਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਬਿਮਾਰੀਆਂ ਦਾ ਖਤਰਾ ਇਸ ਵਿਚਕਾਰ ਬਹੁਤ ਵੱਧ ਜਾਂਦਾ। ਗੱਲਬਾਤ ਕਰਦੇ ਹਾਂ ਜੋ ਲੋਕ ਇੱਥੇ ਖੁਦ ਇੱਥੇ ਵਸਨੀਕ ਨੇ, ਰਹਿੰਦੇ ਨੇ, ਰੋਜ਼ ਦਰਾਡੇ ਕੰਮਕਾਰ ਕਰਦੇ ਨੇ, ਗੱਲਬਾਤ ਕਰਦੇ ਆ। ਭਾਜੀ, ਨਵਾਂ ਇੱਕ ਡੰਪਿੰਗ ਗਰਾਊਂਡ ਜੋ ਕਿ ਕੂੜੇ ਦਾ ਪਹਾੜ ਖੜਾ ਕੀਤਾ ਜਾ ਰਿਹਾ ਜਿਵੇਂ ਡੱਡੂ ਮਾਜਰੇ ਸੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
और उसके विषय में यहाँ तो कबाड़ बहुत ज़्यादा है, डंपिंग बन जाए तो अच्छी है, कबाड़ का सफाई हो जाए। बच्चे बीमार पड़ रहे हैं, दुनिया खराब हो रही है। यहाँ कबाड़ में बैठे बैठे हम लोग भी तंग हो रहे हैं। गरीब आदमी है, मौसम में तो पेड़ के नीचे बैठते हैं, यह सारी गंद पर फैले हुए हैं जी।
ਵਿੱਚ ਅੱਗ ਵੀ ਲੱਗੀ ਹੋਈ ਹੈ, ਕਹਿੰਦੇ ਜਦੋਂ ਸਮੈਲ ਆਉਂਦੀ ਹੈ, ਪਲਾਸਟਿਕ ਸੜ ਰਿਹਾ ਹੈਗਾ, ਬਿਮਾਰੀ ਦਾ ਖਤਰਾ ਹੁੰਦਾ, ਬਹੁਤ ਸਾਰੇ ਜਵਾਕ।
हाँ, बीमारी के यहाँ खतरा है, आग लगी हुई है जी। यहाँ से हटाया जाए सर जी, जल्दी हटाया जाए जी।
ਇਹਨੂੰ ਹਟਾਇਆ ਜਾਏ। ਹੋਰ ਵੀ ਇੱਥੇ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਇੱਥੇ ਡੰਪਿੰਗ ਦਾ ਇੱਕ ਗਰਾਊਂਡ ਆ, ਲੋਕ ਬੜੇ ਦਿੱਕਤ ਦਾ ਸਾਹਮਣਾ ਕਰ ਰਹੇ ਨੇ, ਆਸ-ਪਾਸ ਬਹੁਤ ਸਾਰੇ ਪਰਿਵਾਰ ਵੀ ਰਹਿੰਦੇ ਨੇ, ਹਨਾ, ਬੱਚੇ ਨੇ, ਕੀ ਕਹਿਣਾ ਚਾਹੋਗੇ ਇਸ ਡੰਪਿੰਗ ਯਾਰਡ ਦੇ ਬਾਰੇ?
ਅਸੀਂ ਤਾਂ ਭਾਜੀ यही ਕਹਿਣਾ ਚਾਹੁੰਦੇ ਹਾਂ ਕਿ ਉਰੇ ਸਫਾਈ ਹੋਣੀ ਚਾਹੀਦੀ ਜੀ, ਜਨਤਾ ਨੂੰ ਦਿੱਕਤ ਆ ਰਹੀ ਹੈ ਜੀ। ਠੀਕ ਹੈ ਕਿ ਜੀ, ਬਸ ਸਫਾਈ ਹੋਣੀ ਚਾਹੀਦੀ।
ਇਹ ਕਿੰਨੇ ਸਮੇਂ ਤੋਂ ਇੱਥੇ ਕੂੜਾ ਵਿਖ ਰਿਹਾ ਹੈ ਤੇ ਤੁਸੀਂ ਇੱਥੇ ਹੀ ਰਹਿੰਦੇ ਹੋਵੋਗੇ, ਕੋਈ ਅੰਦਾਜ਼ਾ?
ਇਹ ਸਰ, ਅਸੀਂ थोड़ा दूर रहते हैं यहाँ से, यहाँ नहीं, नज़दीक में नहीं है, काफ़ी टाइम से है इधर।
ਸਾਲ ਤੋਂ ਵੱਧ ਜਾਂ?
हाँ जी, हाँ जी, साल तो बाद, हाँ जी, हाँ जी।
ਇਹ ਪੂਰਾ ਆਸ-ਪਾਸ ਕਿਆ ਜਿੰਨੀ ਸੜਕ ਦੇ ਨਾਲ ਕ੍ਰੋਸ ਕਰਦੇ ਜਾਂਦੇ ਆ, ਉਹ ਪੂਰਾ ਉੱਥੋਂ ਤੱਕ ਕਹਿਣਾ।
हाँ जी, हाँ जी, हाँ जी, हाँ जी, हाँ जी।
ਠੀਕ ਹੈ, ਹੁਣ ਮੰਗ ਕੀ ਕਰ ਰਹੇ ਹੋ ਪ੍ਰਸ਼ਾਸਨ?
ਬਸ ਅਸੀਂ ਇਹੀ ਚਾਹੁੰਦੇ ਹਾਂ ਭਾਜੀ ਕਿ ਉਰੇ ਤਾਂ ਸਫਾਈ ਹੋ ਜਾਏ।
सफाई हो जाए।
ਹਾਂਜੀ, ਸਾਫ ਸੁਥਰਾ ਹੋ ਜਾਏ।
ਲੋਕਾਂ ਨੂੰ ਦਿੱਕਤ ਨਾ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਭਾਈ, ਤੁਸੀਂ ਕੀ ਕਹੋਗੇ?
कीड़े मकोड़े बहुत बहुत सारे हैं, मच्छर मक्खियाँ, बदबू तो आती ही है, घिन पैदा हो रही है यहाँ पे। ये सारी सफाई हो जाएगी तो बच्चे भी थोड़ा ठीक ठाक रहेंगे सबके।
ਠੀਕ ਹੈ, ਤਾਂ ਲੋਕ ਮੰਗ ਵੀ ਕਰ ਰਹੇ ਨੇ ਕਿ ਜੋ ਇੱਥੇ ਡੰਪਿੰਗ ਯਾਰਡ ਖੜਾ ਕੀਤਾ ਜਾ ਰਿਹਾ, ਸਾਲ ਤੋਂ ਵੱਧ ਦਾ ਸਮਾਂ ਵੀ ਦੱਸਿਆ ਜਾ ਰਿਹਾ ਕਿ ਹੋ ਚੁੱਕਾ ਹੈ। ਜੋ ਲੋਕ ਇੱਥੇ ਰੋਜ਼ ਦਰਾਡੇ ਗੁਜ਼ਰਦੇ ਨੇ, ਗੱਲਬਾਤ ਉਹਨਾਂ ਨਾਲ ਵੀ ਕਰਦੇ ਆ। ਇਹ ਡੰਪਿੰਗ ਯਾਰਡ ਇੱਥੇ ਖੜਾ ਕੀਤਾ ਜਾ ਰਿਹਾ ਕਿ ਡੱਡੂ ਮਾਜਰੇ ਦੀ ਤਰ੍ਹਾਂ, ਕੀ ਕਹਿਣਾ ਚਾਹੋਗੇ ਭਾਜੀ?
ਇਹ ਡੱਡੂ ਮਾਜਰੇ ਵੀ ਹੈਗਾ ਜੀ, ਇਹ ਤਾਂ ਮਤਲਬ ਕਬਾੜੀ ਹੁੰਦੇ ਸੀ ਉਰੇ, ਇਹ ਕਬਾੜੀਆਂ ਦਾ ਰਿਜੈਕਟ ਮਾਲ ਹੈ। ਅੱਗ ਲੱਗਦੀ ਹੈ, ਭਭਕੀ ਜਾਂਦਾ, ਵਿੱਚ ਵਿੱਚ ਨੂੰ ਅੱਗ ਸਿਲਗੀ ਜਾਂਦੀ, ਫਿਰ ਵਿੱਚ ਨੂੰ ਧੂੰਆਂ ਬਹੁਤ ਹੋ ਜਾਂਦਾ ਜੀ।
ਹਾਂ ਹਾਂ
ਇੱਦਾਂ ਹੁੰਦਾ ਵੀ ਦਮ ਨਿਕਲੂਗਾ, ਮਰਨ ਵਾਲੇ ਹੋ ਜਾਂਦੇ ਕਈ ਵਾਰ ਤਾਂ ਜੀ।
ਲੋਕਾਂ ਦਾ ਕੂੜਾ ਵੀ ਹੁਣ ਜਿੱਥੇ ਕੂੜਾ ਦੇਖਦੇ ਲੋਕ ਉੱਥੇ ਸੁੱਟਣਾ ਸ਼ੁਰੂ ਕਰ ਦਿੰਦੇ ਆ,
ਹਾਂ, ਫਿਰ ਉੱਥੇ ਉਹ ਤਾਂ ਗੇਰੇ ਦਿੰਦੇ ਜੀ। ਹੁਣ ਜਿਸ ਤਰ੍ਹਾਂ ਕਲੋਨੀ ਚੋਂ ਆਉਂਦਾ ਕੋਈ, ਆਉਂਦਾ ਆਉਂਦਾ ਲਿਫਾਫਾ ਗੇਰ ਦਿੰਦਾ, ਉਹ ਲਿਫਾਫੇ ਨਾਲ ਫਿਰ ਹੋਰ ਸਿਲਕ ਜਾਂਦੀ ਅੱਗ।
ਹੋਰ ਵੱਡਾ ਹੋ ਜਾਂਦਾ।
ਹਾਂਜੀ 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 ਹਾਂਜੀ।
ਤੇ ਕਿੰਨਾ ਸਮਾਂ ਕਿੰਨਾ ਕੁ ਹੋ ਗਿਆ ਇਸ ਨੂੰ?
ਇਹਨੂੰ ਹੋ ਗਿਆ ਜੀ ਲਗਭਗ 3-4 ਸਾਲ ਹੋ ਗਏ ਜੀ।
3 ਤੋਂ 4 ਸਾਲ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਤੇ
ਜਦੋਂ ਕਬਾੜੀਏ ਬੈਠੇ ਸੀ, ਇਹ ਕਬਾੜੀਆਂ ਦਾ ਹੀ ਰਿਜੈਕਟ ਮਾਲ ਹੈ ਜੀ ਇਹ।
ਠੀਕ ਹੈ,
ਮਤਲਬ ਆਪਣਾ ਜਿਹੜਾ ਚਾਹੁੰਦਾ ਸਮਾਨ ਚੱਕ ਲੈ ਗਏ ਉਹ, ਜਿਹੜਾ ਹੁਣ ਕਬਾੜ ਕੂੜੇ ਦਾ ਢੇਰ ਇਹ ਹੁਣ ਵਧੀਆ ਜਾ ਰਿਹਾ ਜੀ ਅੱਗੇ ਅੱਗੇ।
ਚੰਡੀਗੜ੍ਹ ਤਾਂ ਬੜਾ ਸਾਫ਼ ਸ਼ਹਿਰ ਹੈ, ਇਹ ਇਲਾਕੇ ਦੇ ਕਿਹੜੀ ਗੌਰ ਨਹੀਂ ਕਰ ਰਹੇ ਹੈਗੇ ਹਜੇ ਤੱਕ?
ਨਹੀਂ ਨਹੀਂ, ਗੌਰ ਨਹੀਂ ਕਰ ਰਹੀ ਜੀ ਸਰਕਾਰ, ਨਹੀਂ ਜੀ ਕੋਈ ਹੈ ਜੀ। ਅੱਗ ਬੁਝਾਉਣੇ ਵਾਲੇ ਆਉਂਦੇ ਵਿਚਾਰੇ, ਉਹ ਅੱਗ ਬੁਝਾ ਕੇ ਚਲੇ ਜਾਂਦੇ ਆ। ਉਹ ਵੀ ਗਾਲਾਂ ਕੱਢਦੇ ਆ, ਕਹਿੰਦਾ ਇਹ ਚੱਕਿਆ ਨਹੀਂ ਗਿਆ ਕਬਾੜ, ਇੱਥੇ ਇੰਨਾ ਕਬਾੜ ਪਿਆ ਜੀ, ਵੀ ਇਹ ਕਬਾੜ ਦਾ ਕੋਈ ਹੱਲ ਹੋਣਾ ਚਾਹੀਦਾ।
ਇਹਨੂੰ ਚੱਕਣਾ ਚਾਹੀਦਾ।
ਹਾਂਜੀ ਹਾਂਜੀ।
ਤੇ ਕੋਈ ਆਇਆ ਪ੍ਰਸ਼ਾਸਨ ਦਾ ਅਧਿਕਾਰੀ?
ਕੋਈ ਨਹੀਂ, ਕੋਈ ਨਹੀਂ, ਨਹੀਂ, ਕੋਈ ਨਹੀਂ ਆਇਆ ਜੀ ਇਹੋ ਜਿਹਾ।
ਠੀਕ ਹੈ ਜੀ।
ਹਾਂਜੀ।
ਤਾਂ ਲਗਾਤਾਰ ਲੋਕਾਂ ਦੀ ਮੰਗ ਹੈ, ਕਿਉਂਕਿ ਜਿਵੇਂ ਪਹਿਲਾਂ ਕੋਈ ਕੁਝ ਵਿਅਕਤੀਆਂ ਵੱਲੋਂ ਸਾਲ ਦਾ ਸਮਾਂ ਦੱਸਿਆ ਗਿਆ, ਕੋਈ 2 ਤੋਂ 3 ਸਾਲ ਦੇ ਵਿਚਕਾਰ ਦਾ ਸਮਾਂ ਦੱਸਿਆ ਜਾ ਰਿਹਾ ਕਿ ਕਹਿੰਦੇ ਕਬਾੜ ਦਾ ਸਮਾਨ ਸੀਗਾ, ਜਿਸ ਤੋਂ ਬਾਅਦ ਲੋਕ ਵੀ ਜਿੱਥੇ ਕੂੜਾ ਦੇਖਦੇ ਨੇ ਉੱਥੇ ਸੁੱਟਣਾ ਵੀ ਸ਼ੁਰੂ ਕਰ ਦਿੰਦੇ ਨੇ। ਚੰਡੀਗੜ੍ਹ ਇੱਕ ਬਹੁਤ ਬਿਊਟੀਫੁਲ ਸਿਟੀ ਦਾ ਜਿਹਨੂੰ ਦਰਜਾ ਦਿੱਤਾ ਜਾਂਦਾ, ਪਰ ਨਾਲ ਹੀ ਜੇ ਮਲੋਏ ਦੀ ਤਸਵੀਰ ਦੇਖੀਏ ਤਾਂ ਇੱਕ ਗੰਦਗੀ ਭਰਾ ਇਲਾਕਾ ਵੀ ਸਾਨੂੰ ਚੰਡੀਗੜ੍ਹ ਦੀ ਖੂਬਸੂਰਤੀ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਹੁਣ ਲਗਾਤਾਰ ਮਲੋਏ ਦੇ ਵਿੱਚ ਵੀ ਅਜਿਹੀ ਇੱਕ ਤਸਵੀਰ ਚੰਡੀਗੜ੍ਹ ਦੇ ਦੇਖਣ ਨੂੰ ਮਿਲ ਰਹੀ ਆ ਕਿ ਇੱਕ ਵੱਡਾ ਡੰਪਿੰਗ ਯਾਰਡ ਇੱਥੇ ਖੜਾ ਕੀਤਾ ਜਾ ਰਿਹਾ। ਕੈਮਰਾ ਪਰਸਨ ਸੁਰਿੰਦਰ ਸਿੰਘ ਦੇ ਨਾਲ ਮੈਂ Daljit Singh, living India news, Chandigarh.